ਲੁਧਿਆਣਾ ਜਿਮਨੀ ਚੋਣ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਬੀਜੇਪੀ ਦੇ ਉਮੀਦਵਾਰ ਦਾ ਇੰਤਜ਼ਾਰ ਹੈ। ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਆਪਣਾ ਉਮੀਦਵਾਰ rajsabha ਮੈਂਬਰ ਸੰਜੀਵ ਅਰੋੜਾ ਨੂੰ ਉਤਾਰ ਚੁੱਕੇ ਨੇ। ਉਸ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਦੇ ਰੂਪ 'ਚ ਕਾਂਗਰਸ ਵੀ ਮੈਦਾਨ 'ਚ ਹੈ ਤੇ ਸ਼੍ਰੋਮਣੀ akali dal ਬਾਦਲ ਧਿਰ ਵੱਲੋਂ ਵੀ ਐਡਵੋਕੇਟ ਪਰਉਪਕਾਰ ਸਿੰਘ ਨੂੰ ਮੈਦਾਨ 'ਚ ਉਤਾਰਿਆ ਗਿਆ। ਪਰ ਸਾਰੀਆਂ ਧਿਰਾਂ ਇੰਤਜ਼ਾਰ ਕਰ ਰਹੀਆਂ ਨੇ ਭਾਜਪਾ ਦੇ ਉਮੀਦਵਾਰ ਦਾ। ਕਾਫੀ ਕੁਝ ਤੈਅ ਹੋਣਾ ਭਾਜਪਾ ਦੇ ਉਮੀਦਵਾਰ ਦੇ ਆਉਣ ਨਾਲ। ਚਿਹਰਾ ਕੌਣ, ਮੋਹਰਾ ਕੌਣ, ਕਿਹਦਾ ਧੜਾ, ਕਿਹੜੀ ਧਿਰ। ਪਰ ਇਹ ਸਭ ਦੇ ਦਰਮਿਆਨ ਇੱਕ ਨਵੀਂ ਚਰਚਾ ਤੁਰੀ ਹੈ। ਉਹ ਚਰਚਾ ਇਹ ਹੈ ਕਿ ਕੀ ਭਾਰਤੀ ਜਨਤਾ ਪਾਰਟੀ ਅਰਵਿੰਦ ਕੇਜਰੀਵਾਲ ਦਾ ਰਾਹ ਰੋਕਣ ਦੇ ਲਈ ਕੋਈ ਵੱਡਾ ਸਿਆਸੀ ਦਾਅ ਵੀ ਖੇਡ ਸਕਦੀ ਹੈ? ਰਾਜ ਸਭਾ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਐਂਟਰੀ ਨਾ ਹੋ ਸਕੇ, ਉਸ ਨੂੰ ਟਾਲਣ ਦੇ ਲਈ ਕੀ ਭਾਜਪਾ ਲੁਧਿਆਣਾ ਜਿਮਨੀ ਚੋਣ ਨੂੰ ਵੀ ਦਾਅ ਤੇ ਲਾ ਸਕਦੀ ਹੈ? ਵੈਸੇ ਕਹਿਣ ਵਾਲੇ ਤਾਂ ਕਹਿੰਦੇ ਨੇ ਕਿ ਇੰਨਾ ਆਸਾਨ ਵੀ ਨਹੀਂ ਹੈ ਭਾਜਪਾ ਲਈ ਜਿੱਤਣਾ, ਪਰ ਕੁਝ ਤਰ੍ਹਾਂ ਕਹਿੰਦੀਆਂ ਵੀ ਰਵਨੀਤ ਬਿੱਟੂ ਦੀ ਇੱਥੋਂ ਅਠਾਰਾਂ ਹਜ਼ਾਰ ਦੀ ਲੀਡ ਸੀ ਤੇ ਪਰ ਤਦ ਸਾਹਮਣੇ ਰਾਜਾ ਵੜਿੰਗ ਸੀ, ਭਾਰਤ ਭੂਸ਼ਣ ਆਸ਼ੂ ਨਹੀਂ। ਭਾਰਤ ਭੂਸ਼ਣ ਆਸ਼ੂ ਰਾਜਾ ਵੜਿੰਗ ਨਾਲ ਜਿਹੋ ਜਿਹਾ ਰਿਸ਼ਤਾ ਹੈ ਉਹ ਸਭ ਨੂੰ ਪਤਾ ਹੈ। ਇਸ ਲਈ ਇਸ ਵਾਰ ਕਹਿੰਦੇ ਜੇ ਬਿੱਟੂ ਹੋਊਗਾ ਤਾਂ ਵੀ ਅਠਾਰਾਂ ਹਜ਼ਾਰ ਦੀ ਲੀਡ ਹੋਊਗੀ, ਪਰ ਕਹਿੰਦੇ ਮੁਕਾਬਲਾ ਰੋਮਾਂਚਕ ਹੋ ਜਾਊਗਾ। ਫਿਰ ਫਿਰ ਮੁਕਾਬਲਾ ਸਿੱਧਾ ਬਿੱਟੂ ਨਾਲ ਹੋਊਗਾ, ਜਿਹਦਾ ਮਰਜ਼ੀ ਹੋਵੇ, ਚਾਹੇ ਸੰਜੀਵ ਅਰੋੜਾ ਦਾ ਚਾਹੇ ਭਾਰਤ ਭੂਸ਼ਣ ਆਸ਼ੂ ਦਾ। ਪਰ ਕੀ ਬੀਜੇਪੀ ਇੱਥੋਂ ਕੋਈ ਹਲਕਾ ਉਮੀਦਵਾਰ ਵੀ ਦੇ ਸਕਦੀ ਹੈ? ਕੋਈ ਹੌਲਾ ਉਮੀਦਵਾਰ ਵੀ ਉਤਾਰ ਸਕਦੀ ਹੈ? ਕੋਈ ਡੰਮੀ ਉਮੀਦਵਾਰ ਵੀ ਉਤਾਰਿਆ ਜਾ ਸਕਦਾ? ਕੀ ਭਾਰਤੀ ਜਨਤਾ ਪਾਰਟੀ ਇੱਥੋਂ ਕਾਂਗਰਸ ਦੇ ਉਮੀਦਵਾਰ ਦਾ ਗੁਪਤ ਸਮਰਥਨ ਕਰ ਸਕਦੀ ਹੈ? ਨਹੀਂ, ਕਾਂਗਰਸ ਦੇ ਉਮੀਦਵਾਰ ਦਾ ਰਹਿਣ ਦਿਓ, ਭਾਰਤ ਭੂਸ਼ਣ ਆਸ਼ੂ ਦਾ ਸਮਰਥਨ ਕਰ ਸਕਦੀ। ਉਹ ਭਾਰਤ ਭੂਸ਼ਣ ਆਸ਼ੂ ਕਹਿੰਦੇ ਜਿਹਦੇ ਉੱਤੇ ਬੀਜੇਪੀ ਦੀ ਅੱਖ ਹੈ। ਬੀਜੇਪੀ ਇੱਕ ਤੀਰ ਨਾਲ ਦੋ ਨਿਸ਼ਾਨੇ ਬੰਨ੍ਹਣਾ ਚਾਹੁੰਦੀ ਹੈ। ਪਹਿਲਾ ਤਾਂ ਇਹ ਕਿ ਇਸ ਵਾਰ ਜੇ ਅਸੀਂ ਇਸ ਜਿਮਨੀ ਚੋਣ ਦੇ ਵਿੱਚ ਅਗਲੇ ਡੇਢ ਸਾਲ ਦੇ ਲਈ ਭਾਰਤ ਭੂਸ਼ਣ ਆਸ਼ੂ ਦੀ ਮਦਦ ਕਰ ਦਈਏ ਤੇ ਉਹ ਕਾਂਗਰਸੀ ਵੋਟ ਵੀ ਲੈ ਜਾਵੇ ਤੇ ਬੀਜੇਪੀ ਵਾਲੀ ਵੀ ਲੈ ਜਾਵੇ, ਬਿੱਟੂ ਵਾਲੀ ਵੀ ਲੈ ਜਾਵੇ ਤੇ ਆਪਣੇ ਵਾਲੀ ਵੀ ਲੈ ਜਾਵੇ, ਤੇ ਜੇ ਉਹ ਜਿਮਨੀ ਚੋਣ ਦੇ ਵਿੱਚ ਮਾਤ ਦੇ ਦਿੰਦਾ ਸੱਤਾਧਾਰੀ ਧਿਰ ਨੂੰ, ਤੇ ਫਿਰ ਵੀਹ ਸੌ ਸਤਾਈ ਚ ਉਹਨੂੰ ਆਪਣੇ ਪਾਲੇ 'ਚ ਲਿਆਉਣਾ ਆਸਾਨ ਹੋ ਜਾਊਗਾ।
ਅਹਿਸਾਨ ਕਰੋ ਤੇ ਉਹ ਅਹਿਸਾਨ ਦਾ ਮੁੱਲ ਇਹ ਲਓ ਕਿ ਆ ਜਾ ਸਾਡੇ ਘਰ। ਦੂਸਰਾ ਨਿਸ਼ਾਨਾ ਕਹਿੰਦੇ ਉਹਨਾਂ ਦਾ ਅਰਵਿੰਦ ਕੇਜਰੀਵਾਲ, ਕਿ ਜੇ ਸੰਜੀਵ ਅਰੋੜਾ ਹਾਰਦੇ ਨੇ ਤਾਂ ਉਹ ਰਾਜ ਸਭਾ ਮੈਂਬਰ ਰਹਿੰਦੇ ਨੇ, ਤੇ ਜੇ ਉਹ ਰਾਜ ਸਭਾ ਮੈਂਬਰ ਰਹਿੰਦੇ ਨੇ ਫਿਰ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ, ਵਿਭਵ ਕੁਮਾਰ ਜੀ, ਇਹਨਾਂ ਚੋਂ ਜਿਹੜਾ ਵੀ ਰਾਜ ਸਭਾ ਜਾਣਾ ਚਾਹਵੇ ਉਹ ਕਿਵੇਂ ਜਾਊਗਾ? ਵਿਭਵ ਕੁਮਾਰ ਅੱਜ ਕੱਲ੍ਹ ਸਰਕਾਰੀ ਰੋਟੀਆਂ ਤੋੜ ਰਹੇ ਨੇ, ਪੰਜਾਬ ਦੇ ਵਿੱਚ ਮਿਲ ਗਏ ਉਹਨਾਂ ਨੂੰ ਅਹੁਦਾ, ਗੱਡੀਆਂ, ਕਾਫਲਾ, ਸਾਰਾ ਕੁਝ। ਤੇ ਇਸੇ ਤਰ੍ਹਾਂ ਪੰਜਾਬ ਦੇ ਖਜ਼ਾਨੇ ਚੋਂ ਸਾਰੀਆਂ ਸੇਵਾਵਾਂ ਹੋ ਰਹੀਆਂ ਨੇ। ਮਨੀਸ਼ ਸਿਸੋਦੀਆ ਦੀ ਵੀ, ਸਤਿੰਦਰ ਜੈਨ ਦੀ ਵੀ, ਇੱਕ ਸਹਾਇਕ ਇੰਚਾਰਜ ਹੈ, ਇੱਕ ਇੰਚਾਰਜ ਹੈ। ਤੇ ਫਿਰ ਕਹਿੰਦੇ ਕਿ ਇਸ ਲਈ ਉਹਨਾਂ ਦੀਆਂ ਗੋਟੀਆਂ ਫਿੱਟ ਹੋ ਗਈਆਂ, ਗੋਟੀ ਫਿੱਟ ਕਰਨੀ ਹੈ ਅਰਵਿੰਦ ਕੇਜਰੀਵਾਲ ਦੀ। ਤੇ ਅਰਵਿੰਦ ਕੇਜਰੀਵਾਲ ਜੇ ਰਾਜ ਸਭਾ ਰਾਹੀਂ ਭਾਰਤ ਦੀ ਸੰਸਦ 'ਚ ਪਹੁੰਚਦੇ ਨੇ ਤਾਂ ਆਪਣੇ ਆਪ ਨੂੰ ਰਾਸ਼ਟਰੀ ਲੀਡਰ ਦਿਖਾਉਣਗੇ, ਮੋਦੀ ਤੋਂ ਬਾਅਦ ਨੰਬਰ ਦੋ ਤੇ ਦਿਖਾਉਣਗੇ। ਤੇ ਕਹਿੰਦੇ ਅਰਵਿੰਦ ਕੇਜਰੀਵਾਲ ਦੀ ਸੰਸਦ 'ਚ ਐਂਟਰੀ ਕਾਂਗਰਸ ਵੀ ਨਹੀਂ ਚਾਹੁੰਦੀ ਤੇ ਸੰਸਦ 'ਚ ਐਂਟਰੀ ਭਾਜਪਾ ਵੀ ਨਹੀਂ ਚਾਹੁੰਦੀ। ਇਸ ਲਈ ਕਹਿੰਦੇ ਕਿ ਭਾਜਪਾ ਇੱਥੋਂ ਤੱਕ ਸੋਚ ਰਹੀ, ਜਦੋਂ ਕਿ ਕੁਝ ਉਮੀਦਵਾਰਾਂ ਦੇ ਨਾਮ ਚੱਲ ਰਹੇ ਨੇ, ਰਵਨੀਤ ਬਿੱਟੂ ਜਾਂ ਉਹਨਾਂ ਦੀ ਧਰਮ ਪਤਨੀ ਤੱਕ ਦਾ ਨਾਮ ਵੀ ਚੱਲ ਰਿਹਾ, ਇੱਥੋਂ ਤੱਕ ਕਿ ਈਸ਼ਾ ਦਿਓਲ ਦੇ ਨਾਮ ਦੀ ਵੀ ਚਰਚਾ, ਤੇ ਕੁਝ ਹੋਰ ਨਾਮ ਜਿਹੜੇ ਪੈਨਲ ਭੇਜਿਆ ਹੋਇਆ ਸਨ ਉਹ ਵੀ ਨਾਮ। ਉਮੀਦਵਾਰ ਤਾਂ ਕੋਈ ਆਏਗਾ, ਉਹ ਕਿਸ ਦਿਸ਼ਾ ਚੋਂ ਆਉਂਦਾ, ਕਿਸ ਅੰਦਾਜ਼ ਚ ਆਉਂਦਾ, ਕਿਸ ਤਰੀਕੇ ਨਾਲ ਲੜਦਾ, ਇਹ ਆਉਣ ਵਾਲਾ ਸਮਾਂ ਤੈਅ ਕਰੇਗਾ। ਇਹ ਅਜੇ ਅੰਦਰ ਚੱਲ ਰਹੀ ਭੰਨ ਤੋੜ ਦੇ ਵਿੱਚੋਂ ਅਸੀਂ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਰ ਇਸ ਭੰਨ ਤੋੜ ਦੀ ਖਬਰ ਦੇ ਵਿਚਾਲੇ ਇੱਕ ਭਾਰਤ ਭੂਸ਼ਣ ਆਸ਼ੂ ਦੀ ਕਥਿਤ ਚਿੱਠੀ ਖੂਬ ਚਰਚਾ 'ਚ ਹੈ। ਕਥਿਤ ਚਿੱਠੀ ਸ਼ਬਦ ਮੈਂ ਇਸ ਲਈ ਵਰਤ ਰਿਹਾ ਕਿ ਮੀਡੀਆ 'ਚ, ਸਿਆਸੀ ਗਲਿਆਰਿਆਂ 'ਚ, ਲੁਧਿਆਣਾ ਦੇ ਵੋਟਰਾਂ 'ਚ, ਪੰਜਾਬ ਦੀ ਸਿਆਸਤ ਨੂੰ ਨੇੜੇ ਤੋਂ ਨਿਗਾਹ ਰੱਖਣ ਵਾਲੇ ਲੋਕਾਂ 'ਚ ਇਹ ਚਰਚਾ ਆਮ ਹੈ ਕਿ ਜੀ ਉਹ ਚਿੱਠੀ ਭਾਰਤ ਭੂਸ਼ਣ ਆਸ਼ੂ ਨੇ ਲਿਖੀ ਹੈ। ਜੇ ਨਹੀਂ ਲਿਖੀ, ਕਹਿੰਦੇ ਜੀ ਲਿਖਾਈ ਹੈ। ਇਸ ਲਈ ਮੈਂ ਇਸ ਨੂੰ ਇਸ ਹਵਾਲੇ ਨਾਲ ਗੱਲ ਕਰ ਰਿਹਾ ਕਿ ਲੋਕਾਂ ਦੀ ਨਜ਼ਰ 'ਚ ਉਹ ਚਿੱਠੀ ਦਰੁਸਤ ਹੈ, ਤੇ ਪਰ ਭਾਰਤ ਭੂਸ਼ਣ ਆਸ਼ੂ ਨੇ ਖੰਡਨ ਕੀਤਾ ਇਸ ਚਿੱਠੀ ਦਾ। ਉਹ ਕਹਿੰਦੇ ਮੈਂ ਕਿਉਂ ਲਿਖੂੰਗਾ ਜੀ, ਮੈਂ ਨਹੀਂ ਲਿਖੀ। ਅਸਲ 'ਚ ਚਰਚਾ ਇਹ ਨਿਕਲੀ ਕਿ ਕਾਂਗਰਸ ਹਾਈ ਕਮਾਂਡ ਨੂੰ ਇੱਕ ਚਿੱਠੀ ਲਿਖੀ ਗਈ ਹੈ ਭਾਰਤ ਭੂਸ਼ਣ ਆਸ਼ੂ ਵੱਲੋਂ। ਉਸ ਚਿੱਠੀ 'ਚ ਉਹਨਾਂ ਨੇ ਕਿਹਾ ਕਿ ਜੀ ਮੇਰੇ ਚੋਣ ਪ੍ਰਚਾਰ ਦੌਰਾਨ ਸੁਖਜਿੰਦਰ ਰੰਧਾਵਾ ਨੂੰ ਨਾ ਭੇਜੋ, ਮੇਰੇ ਚੋਣ ਪ੍ਰਚਾਰ ਦੌਰਾਨ ਉਹ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਨੂੰ ਨਾ ਭੇਜੋ। ਮੇਰੇ ਚੋਣ ਪ੍ਰਚਾਰ ਦੌਰਾਨ ਸਾਡੇ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਨਾ ਭੇਜੋ। ਹੁਣ ਜੇ ਭਾਰਤ ਭੂਸ਼ਣ ਆਸ਼ੂ ਇਸ ਗੱਲ ਦਾ ਖੰਡਨ ਵੀ ਕਰ ਰਹੇ ਨੇ ਕਿ ਚਿੱਠੀ ਉਹਨਾਂ ਨੇ ਨਹੀਂ ਲਿਖੀ, ਤਾਂ ਵੀ ਜੱਗ ਜ਼ਾਹਰ ਹੈ ਕਿ ਗਰੁੱਪ ਕਿਹੜਾ ਹੈ ਤੇ ਉਹ ਗਰੁੱਪ ਕਿਹੜਾ ਹੈ। ਇੱਧਰ ਹੁਣ ਰਾਣਾ ਗੁਰਜੀਤ ਹੋਰੀ ਹੈ ਨਾ, ਇੱਧਰ ਹੁਣ ਪ੍ਰਗਟ ਸਿੰਘ ਚੰਨੀ ਵਾਲਾ ਧੜਾ, ਉਹ ਸਾਰਾ ਇੱਧਰ ਆ ਗਿਆ ਤੇ ਉਹ ਧੜਾ ਅੱਡੋ ਅੱਡ ਹੈ। ਸੋ ਪਰ ਠੀਕ ਹੈ, ਨਾਮਜ਼ਦਗੀਆਂ ਦੇ ਲਈ ਫੋਟੋਆਂ ਫੋਟੋਆਂ ਕਰਾਉਣ ਚਲੇ ਜਾਣ, ਕਾਗਜ਼ ਪੱਤਰ ਭਰੇ ਹੋ ਜਾਣ, ਪਰ ਚੋਣ ਪ੍ਰਚਾਰ ਦੇ ਦੌਰਾਨ ਇਹ ਧਿਰਾਂ ਨਹੀਂ ਦਿਖਣਗੀਆਂ। ਤੇ ਜੇ ਨਹੀਂ ਦਿਖਦੀਆਂ ਤੇ ਫਿਰ ਚਿੱਠੀ ਲਿਖੀ ਜਾਂ ਨਹੀਂ ਲਿਖੀ, ਚਿੱਠੀ ਵਾਲੀ ਗੱਲ ਤਾਂ ਸੱਚ ਹੋਈ। ਪਰ ਸਭ ਦੀਆਂ ਨਜ਼ਰਾਂ ਭਾਜਪਾ ਉਮੀਦਵਾਰ ਤੇ ਨੇ। ਕੀ ਭਾਰਤ ਭੂਸ਼ਣ ਆਸ਼ੂ ਦਾ ਸਮਰਥਨ ਬੀਜੇਪੀ ਇਸ ਲਈ ਕਰ ਸਕਦੀ ਹੈ ਗੁਪਤ ਤੌਰ ਤੇ ਕਿ ਕੇਜਰੀਵਾਲ ਦਾ ਰਾਜ ਸਭਾ 'ਚ ਰਾਹ ਰੋਕਿਆ ਜਾਵੇ? ਇਹ ਪਹਿਲੂ ਬਹੁਤ ਹੈ। ਚਲੋ ਜੀ, ਚਰਚਾ ਤਾਂ ਇੱਕ ਹੋਰ ਖੂਬ ਹੈ ਕਿ ਮੁੱਖ ਮੰਤਰੀ ਸਾਹਿਬ ਦੀ ਆਮਦ ਤੇ, ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਗੱਲ ਕਰ ਰਿਹਾ, ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਆਮਦ ਤੇ ਜਿਹੜੇ ਪਿੰਡ ਦਾ ਸਰਪੰਚ ਵੱਧ ਇਕੱਠ ਕਰੂਗਾ ਉਸ ਪਿੰਡ ਨੂੰ ਵੱਧ ਗਰਾਂਟ ਦਿੱਤੀ ਜਾਊਗੀ। ਕਮਾਲ ਦਾ ਆਫਰ ਹੈ ਨਾ, ਇਹ ਸਕੀਮਾਂ ਨਾਲ ਚੱਲਦੀ ਹੈ ਹੁਣ ਸਰਕਾਰ। ਜਿਹੜਾ ਸਰਪੰਚ ਆਪਣੇ ਪਿੰਡ 'ਚ ਵਧੀਆ ਕੰਮ ਕਰੂਗਾ ਉਹਨੂੰ ਗਰਾਂਟ ਨਹੀਂ ਵਧੀਆ ਮਿਲੂਗੀ, ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਦੇ ਲਈ ਇਕੱਠ ਵਧੀਆ ਕਰੂਗਾ ਉਹਨੂੰ ਗਰਾਂਟ ਮਿਲੂਗੀ। ਹੁਣ ਇਹ ਸਰਕਾਰੀ ਰਵੱਈਆ ਹੈ, ਇਹ ਪੰਚਾਂ ਸਰਪੰਚਾਂ ਦੀ ਦੁਰਵਰਤੋਂ ਅਕਾਲੀ ਕਾਂਗਰਸੀਆਂ ਸਮੇਂ ਵੀ ਦਬ ਕੇ ਹੋਈ ਹੈ। ਪਿੰਡਾਂ ਦੀਆਂ ਪੰਚਾਇਤਾਂ ਪਿੰਡਾਂ ਦੀਆਂ ਨਾ ਹੋ ਕੇ ਜਦ ਤੋਂ ਪਾਰਟੀਆਂ ਦੀਆਂ ਧੜਿਆਂ ਦੀਆਂ ਐਮਐਲਏ ਦੀਆਂ ਹੋ ਗਈਆਂ, ਤਦ ਤੋਂ ਪਿੰਡ ਦੀ ਨੁਹਾਰ ਬਦਲਣੀ ਬੰਦ ਹੋ ਗਈ, ਪਿੰਡ ਦੀ ਸਾਂਝੀਵਾਲਤਾ ਨੂੰ ਖੋਰਾ ਲੱਗਣਾ ਸ਼ੁਰੂ ਹੋ ਗਿਆ। ਪਰ ਹੁਣ ਆਮ ਆਦਮੀ ਪਾਰਟੀ ਨੇ ਇਸ ਨੂੰ ਸਿਖਰ ਤੇ ਲਿਆਂਦਾ। ਉਹ ਕਹਿੰਦੇ ਵੀ ਬੰਦੇ ਵੱਧ ਲਿਆਓ, ਗਰਾਂਟ ਲੈ ਜਾਓ। ਹੁਣ ਜਿਹੋ ਜਿਹਾ ਅੱਜ ਕੱਲ੍ਹ ਮਨੀ ਮਾਈਂਡ ਦਿਮਾਗ ਹੋ ਗਿਆ, ਉਹਦੇ ਵਿੱਚੋਂ ਫਿਰ ਇਹ ਗਰਾਂਟ ਲੱਗੂਗੀ ਕਿੱਥੇ, ਇਹ ਹਿਸਾਬ ਲਾ ਲਓ। ਸਰਪੰਚ ਫਿਰ ਪਿੰਡ ਤੇ ਲਾਊ। ਠੀਕ ਹੈ, ਇੱਕਾ ਦੁੱਕਾ ਭਲੇ ਵੀ ਹੈਗੇ ਨੇ ਅਜੇ, ਕਿਸੇ ਚੀਜ਼ ਦਾ ਬੀਜ ਨਾਸ਼ ਨਹੀਂ ਹੁੰਦਾ, ਪਰ ਉਹ ਗਰਾਂਟ ਜਾਣੀ ਕਿਹਨਾਂ ਜੇਬਾਂ 'ਚ, ਇਹ ਨਾ ਹੋਵੇ ਕਿ ਬਾਅਦ ਚੋਂ ਦੇਣ ਵਾਲੇ ਹਿੱਸੇ ਮੰਗਣ ਲੱਗ ਜਾਣ। ਚਲੋ ਮਾਮਲਾ ਕੀ ਆ? ਮਾਮਲਾ ਜੀ ਇੱਕ ਤਹਿਸੀਲ ਦੇ ਉਦਘਾਟਨ ਦਾ। ਉਸ ਉਦਘਾਟਨ ਦੇ ਲਈ ਮੁੱਖ ਮਹਿਮਾਨ ਭਗਵੰਤ ਮਾਨ ਜੀ ਆ ਰਹੇ ਨੇ, ਪੰਜਾਬ ਦੇ ਮੁੱਖ ਮੰਤਰੀ ਆ ਰਹੇ। ਹੋ ਸਕਦਾ ਕੇਜਰੀਵਾਲ ਨਾਲ ਆ ਜਾਣ, ਅੱਜ ਕੱਲ੍ਹ ਨਾਲ ਹੀ ਰਹਿੰਦੇ ਸੱਗੀ ਨਾਲ ਪਰਾਂਦਾ।
ਪਰ ਪਠਾਨ ਮਾਜਰਾ ਹੋਰਾਂ ਦੇ ਖੇਤਰ 'ਚ ਹੈ ਪ੍ਰੋਗਰਾਮ, ਉਹਨਾਂ ਦੇ ਹਲਕੇ 'ਚ ਹੈ, ਤੇ ਪਠਾਨ ਮਾਜਰਾ ਹੋਰਾਂ ਨੇ ਐਲਾਨ ਕੀਤਾ ਕਿ ਵੀ ਜਿਹੜਾ ਸਰਪੰਚ ਉਸ ਦਿਨ ਇਕੱਠ ਵੱਧ ਕਰੂਗਾ ਉਹਨੂੰ ਮੈਂ ਪੰਜ ਲੱਖ ਦੀ ਗਰਾਂਟ ਸਪੈਸ਼ਲ ਦਵਾਉਂਗਾ। ਖਬਰ ਕੀ ਹੈ? ਹਰਮੀਤ ਸਿੰਘ ਪਠਾਨ ਮਾਜਰਾ ਨੇ ਆਖਿਆ ਕਿ ਵਿਧਾਨ ਸਭਾ ਹਲਕਾ ਸਨੌਰ ਵਿੱਚ ਦੇਵੀਗੜ੍ਹ ਨੇੜੇ ਪਿੰਡ ਦੁੱਧਨ ਸਾਧਾਂ ਦੁੱਧਨ ਸਾਧਾਂ ਵਿੱਚ ਪੁਰਾਣੀ ਸਬ ਤਹਿਸੀਲ ਨੂੰ ਪੂਰਨ ਤਹਿਸੀਲ ਦਾ ਦਰਜਾ ਦੇਣ ਉਪਰੰਤ ਇੱਥੇ ਅੱਠ ਕਰੋੜ ਦੀ ਲਾਗਤ ਨਾਲ ਨਵੇਂ ਉਸਾਰੇ ਤਹਿਸੀਲ ਕੰਪਲੈਕਸ ਦਾ ਉਦਘਾਟਨ ਮੁੱਖ ਮੰਤਰੀ ਭਗਵੰਤ ਮਾਨ ਕਰਨਗੇ ਤੇ ਉਦਘਾਟਨੀ ਸਮਾਗਮ ਪਹਿਲੀ ਜੂਨ ਨੂੰ ਹੋਣਾ। ਇਸ ਸੰਬੰਧੀ ਹਲਕਾ ਸਨੌਰ ਦੇ ਵਿਧਾਇਕ ਪਠਾਨ ਮਾਜਰਾ ਨੇ ਬਲਾਕ ਪੁਨਰਹੇੜੀ ਦੇ ਪੰਚਾਂ ਸਰਪੰਚਾਂ ਦੇ ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਵੱਧ ਇਕੱਠ ਕਰਨ ਵਾਲੇ ਸਰਪੰਚਾਂ ਨੂੰ ਵਿਸ਼ੇਸ਼ ਗ੍ਰਾਂਟਾਂ ਦਿੱਤੀਆਂ ਜਾਣ। ਵਿਧਾਇਕ ਪਠਾਨ ਮਾਜਰਾ ਨੇ ਆਖਿਆ ਕਿ ਆਪ ਦੀ ਸਰਕਾਰ ਬਣਨ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਪਹਿਲੀ ਵਾਰ ਦੇਵੀਗੜ੍ਹ ਨੇੜੇ ਪਿੰਡ ਦੁੱਧਨ ਸਾਧਾਂ ਆ ਰਹੇ ਨੇ। ਇੱਥੇ ਉਹ ਤਹਿਸੀਲ ਕੰਪਲੈਕਸ ਦਾ ਉਦਘਾਟਨ ਕਰਨਗੇ ਤੇ ਇਸ ਤੋਂ ਬਾਅਦ ਅਨਾਜ ਮੰਡੀ ਦੁੱਧਨ ਸਾਧਾਂ ਵਿੱਚ ਵੱਡੇ ਇਕੱਠ ਨੂੰ ਸੰਬੋਧਨ ਕਰਨਗੇ ਤੇ ਉਹ ਵੱਡਾ ਇਕੱਠ ਦੀ ਜ਼ਿੰਮੇਵਾਰੀ ਸਰਪੰਚਾਂ ਦੀ। ਉਹਨਾਂ ਆਖਿਆ ਕਿ ਦੁੱਧਨ ਸਾਧਾ ਹਸਪਤਾਲ ਨੂੰ ਅਪਗ੍ਰੇਡ ਕਰਨ ਲਈ ਮੁੱਖ ਮੰਤਰੀ ਕੋਲੋਂ ਮੰਗ ਵੀ ਰੱਖੀ ਜਾਊਗੀ ਤੇ ਉਹਨਾਂ ਨੇ ਕਿਹਾ ਕਿ ਇਸ ਦਿਨ ਪੰਚ ਸਰਪੰਚ ਇਕੱਠ ਕਰਨ, ਜਿਹੜੇ ਪਿੰਡ ਦਾ ਸਰਪੰਚ ਵੱਡਾ ਇਕੱਠ ਕਰੂਗਾ ਉਸ ਨੂੰ ਪੰਜ ਲੱਖ ਦੀ ਗ੍ਰਾਂਟ ਮੈਂ ਦਵਾਉਂਗਾ। ਲਓ ਜੀ, ਹੁਣ ਜੇ ਐਂ ਗ੍ਰਾਂਟਾਂ ਮਿਲਦੀਆਂ ਬਈ ਕਰ ਦਿਓ ਇਕੱਠ, ਗਿਣ ਕੇ ਲਿਆਇਓ ਬੰਦੇ, ਹਰ ਪਿੰਡ ਚੋਂ ਕੱਢ ਲਿਆਓ ਬਰਾਬਰ ਬੰਦੇ, ਜੇ ਕਿਸੇ ਦੇ ਘੱਟਦੇ ਨੇ ਤਾਂ ਦੂਏ ਪਾਸੇ ਪਾ ਦਿਓ, ਜੇ ਵੱਧਦੇ ਨੇ ਤਾਂ ਆਪਣੇ ਵਾਲੇ ਪਾਸੇ ਲੈ ਲਿਓ। ਪਤਾ ਲੱਗਿਆ ਕਿ ਹਰ ਪਿੰਡ ਚੋਂ ਬਰਾਬਰ ਬੰਦੇ ਆਏ, ਕਿ ਹਰ ਸਰਪੰਚ ਬਰਾਬਰ ਲਿਆਇਆ ਜੀ, ਲਿਆਓ ਜੀ ਸਾਰਿਆਂ ਨੂੰ ਦਿਓ ਜੀ ਪੰਜ ਪੰਜ ਲੱਖ ਦੀ ਗ੍ਰਾਂਟ, ਕਰ ਲਓ ਫਿਰ ਫਾਰਮੂਲਾ। ਚਲੋ, ਪਰ ਪੰਜਾਬ ਦੇ ਵਿੱਚ ਇੱਕ ਅੱਜ ਤਣਾਅ ਵਾਲੀ ਘਟਨਾ ਵਾਪਰੀ ਹੈ। ਆਉਂਦੇ ਸਮੇਂ 'ਚ ਹੋ ਸਕਦਾ ਇਹਦੇ ਬਾਰੇ ਹੋਰ ਤੱਥਾਂ ਭਰਪੂਰ ਜਾਣਕਾਰੀ ਆ ਜਾਵੇ। ਫਿਲਹਾਲ ਜਦੋਂ ਮੈਂ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਉਸ ਸਮੇਂ ਤੱਕ ਜੋ ਜਾਣਕਾਰੀ ਮੈਨੂੰ ਉਪਲਬਧ ਹੋਈ ਉਹ ਇਹ ਹੋਈ ਕਿ ਅੰਮ੍ਰਿਤਸਰ ਦੇ ਮਜੀਠਾ ਖੇਤਰ ਦੇ ਵਿੱਚ ਇੱਕ ਬੰਬ ਧਮਾਕਾ ਹੋਇਆ, ਉਹ ਰਿਹਾਇਸ਼ੀ ਖੇਤਰ 'ਚ ਹੋਇਆ ਔਰ ਇੱਕ ਬੰਦੇ ਦੇ ਹੱਥ ਬਾਹਾਂ ਉੜ ਗਈਆਂ ਤੇ ਉਹ ਹਸਪਤਾਲ ਦੇ ਵਿੱਚ ਜਦੋਂ ਲਿਜਾਇਆ ਗਿਆ ਤਾਂ ਉਹਦੀ ਮੌਤ ਹੋ ਗਈ। ਹੁਣ ਪਹਿਲੀ ਕੜੀ ਇਹ ਮੰਨਿਆ ਜਾ ਰਿਹਾ ਕਿ ਉਹ ਅਸਲੇ ਦੀ, ਇਹਨਾਂ ਬੰਬ ਧਮਾਕਿਆਂ ਦੀ, ਇਹਨਾਂ ਹਥਿਆਰਾਂ ਦੀ ਕੋਈ ਖੇਪ ਲੈਣ ਆਇਆ ਸੀ ਤੇ ਇਸ ਦੌਰਾਨ ਹਾਦਸਾ ਵਾਪਰ ਗਿਆ ਤੇ ਇਹ ਵੀ ਮੰਨਿਆ ਜਾ ਰਿਹਾ ਕਿ ਇਹਦੇ ਪਿੱਛੇ ਪਾਕਿਸਤਾਨ ਦਾ, ਠੀਕ ਹੈ, ਸਰਹੱਦੀ ਖੇਤਰ ਹੈ, ਪਾਕਿਸਤਾਨ ਨਾਲ ਤਣਾਅ ਵਾਲਾ ਮਾਹੌਲ ਹੈ ਤੇ ਉੱਧਰੋਂ ਹਥਿਆਰਾਂ ਦਾ, ਨਸ਼ਿਆਂ ਦਾ, ਆਮਦ ਦਾ ਸਵਾਲ ਹਮੇਸ਼ਾ ਰਿਹਾ। ਪੰਜਾਬ ਪੁਲਿਸ ਨੇ ਦਮ ਭਰਿਆ ਕਿ ਅੰਮ੍ਰਿਤਸਰ ਦੇ ਮਜੀਠਾ ਖੇਤਰ, ਮਜੀਠਾ ਰੋਡ ਬਾਈਪਾਸ ਦੇ ਵਿੱਚ, ਬਾਈਪਾਸ ਦੇ ਉੱਤੇ ਜਿਹੜਾ ਇਹ ਬੰਬ ਧਮਾਕਾ ਹੋਇਆ ਇੱਕ ਕਲੋਨੀ ਦੇ ਨੇੜੇ, ਰਿਹਾਇਸ਼ੀ ਕਲੋਨੀ ਦੇ ਨੇੜੇ, ਇਹਦੇ ਪਿੱਛੇ I S I ਦਾ ਹੱਥ ਹੋ ਸਕਦਾ, ਉੱਧਰੋਂ ਆਏ ਹਥਿਆਰ ਹੋ ਸਕਦੇ ਨੇ, ਇੱਧਰ ਕੋਈ ਬਰਾਮਦਗੀ ਲਈ ਖੇਪ ਲੈਣ ਲਈ ਆਇਆ ਗਿਆ ਹੋਵੇ, ਉਹਦਾ ਸ਼ਿਕਾਰ ਹੋ ਗਿਆ ਹੋਵੇ, ਕਿਉਂਕਿ ਹੋਰ ਆਲੇ ਦੁਆਲੇ ਕੋਈ ਅਜਿਹੀ ਚੀਜ਼ ਨਹੀਂ ਜਿਹੜੀ ਫਟਣ ਦਾ ਪਹਿਲੂ ਹੋਵੇ। ਹੁਣ ਮਾਮਲਾ ਕੀ ਹੈ?
ਪਹਿਲੀ ਨਜ਼ਰੇ ਤਾਂ ਪੁਲਿਸ ਨੇ, ਸਥਾਨਕ ਥਾਣੇ ਵਾਲਿਆਂ ਨੇ, ਚੌਂਕੀ ਵਾਲਿਆਂ ਨੇ ਇਹ ਗੱਲ ਮੰਨਣੋਂ ਇਨਕਾਰ ਕਰਤੀ ਕਿ ਨਹੀਂ ਜੀ ਬੰਬ ਧਮਾਕਾ, ਜਦੋਂ ਕਿ ਲੋਕ ਰੌਲਾ ਪਾ ਰਹੇ ਸੀ ਕਿ ਧਮਾਕਾ ਇੰਨਾ ਜ਼ਬਰਦਸਤ ਹੈ ਔਰ ਵਿਸਫੋਟਕ ਹੈ, ਜਿਵੇਂ ਹੱਥ ਨਹੀਂ ਜੀ, ਕਹਿੰਦੇ ਬੰਦੇ ਦੇ ਪਹਿਲਾਂ ਹੀ ਹੱਥ ਪੈਰ ਨਹੀਂ ਸੀ। ਬਾਅਦ ਚੋਂ ਐਸ ਐਸ ਪੀ ਨੇ ਇਸ ਨੂੰ ਬੰਬ ਧਮਾਕਾ ਵੀ ਮੰਨਿਆ ਤੇ ਇਹਦੀ ਉਸ ਕੜੀ ਚੋਂ ਜਾਂਚ ਵੀ ਵਿੱਢ ਦਿੱਤੀ ਹੈ ਤੇ ਕਾਰਵਾਈ ਪਾ ਦਿੱਤੀ ਹੈ, ਪਰ ਉਹ ਬੰਦਾ ਬਚਿਆ ਵੀ। ਹੋਇਆ ਕੀ, ਅੰਮ੍ਰਿਤਸਰ ਦੇ ਮਜੀਠਾ ਰੋਡ ਬਾਈਪਾਸ ਉੱਤੇ ਰਿਹਾਇਸ਼ੀ ਕਲੋਨੀ ਦੇ ਵਿੱਚ ਅੱਜ ਬੰਬ ਧਮਾਕਾ ਹੋਇਆ। ਇੱਕ ਵਿਅਕਤੀ ਦੇ ਹੱਥ ਤੇ ਪੈਰ ਪੂਰੀ ਤਰ੍ਹਾਂ ਉੜ ਗਏ, ਚੀਥੜੇ ਉੜ ਗਏ ਤੇ ਉਹਦਾ ਪੂਰਾ ਸਰੀਰ ਛਲਣੀ ਹੋ ਗਿਆ। ਇੰਨਾ ਜ਼ਬਰਦਸਤ ਧਮਾਕਾ ਸੀਗਾ। ਜਦੋਂ ਉਸ ਨੂੰ ਹਸਪਤਾਲ ਲਿਜਾਇਆ ਤਾਂ ਉਹਦੀ ਮੌਤ ਹੋ ਗਈ। ਲੋਕਾਂ ਦਾ ਕਹਿਣਾ ਹੈ ਕਿ ਬੰਬ ਫਟਿਆ। ਹਾਲਾਂਕਿ ਇਸ ਬਾਰੇ ਪੁਲਿਸ ਨੇ ਪਹਿਲਾਂ ਪੁਸ਼ਟੀ ਨਹੀਂ ਕੀਤੀ, ਹਾਮੀ ਨਹੀਂ ਭਰੀ। ਫਿਰ ਖੁਦ ਐਸ ਐਸ ਪੀ ਨੇ ਮੰਨਿਆ ਕਿ ਬੰਬ ਧਮਾਕਾ ਤੇ ਇਸ ਦੇ ਪਿੱਛੇ ਅੱਤਵਾਦੀ ਹਮਲਾ ਵੀ ਹੋ ਸਕਦਾ ਹੈ ਜਾਂ ਕਿਸੇ ਹੋਰ ਹਮਲੇ ਦੀ ਤਿਆਰੀ ਲਈ ਆਈ ਹਥਿਆਰਾਂ ਦੀ ਖੇਪ ਵੀ ਹੋ ਸਕਦੀ ਹੈ, ਜਿਸ ਨੂੰ ਹਾਸਲ ਕਰਨ ਲਈ ਇਹ ਬੰਦੇ ਆਏ ਹੋਣ। ਕਹਿੰਦੇ ਅਸੀਂ ਮੌਕੇ ਮੌਕੇ ਤੇ ਫੜਦੇ ਰਹਿੰਦੇ ਹਾਂ। ਸੋ ਉਹਨਾਂ ਦਾ ਉਹਨਾਂ ਨੇ ਕਿਹਾ ਕਿ ਇਹਦੇ ਪਿੱਛੇ ਕਿਤੇ ਨਾ ਕਿਤੇ I S I ਜਾਂ ਪਾਕਿਸਤਾਨ ਦੀ ਕੋਈ ਸ਼ਰਾਰਤੀ ਤਾਕਤ ਦਾ ਵੀ ਹੱਥ ਹੋ ਸਕਦਾ ਹੈ। ਚਲੋ ਜੀ, ਜਿੱਥੇ ਇਹ ਪਹਿਲੂ ਹੈ, ਉੱਥੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਹਥਿਆਰ ਵੀ, ਨਸ਼ਾ ਵੀ, ਮੋਬਾਈਲ ਵੀ, ਮੋਬਾਈਲ ਦੀ ਵੀ ਕਿਸਮਾਂ ਨੇ ਕਿਹੜੇ ਕਿਹੜੇ। ਤੇ ਆ ਪਿਛਲੇ ਦਿਨੀ ਗੱਲ ਵੀ ਹੋ ਕੇ ਹਟੀ ਆ ਕਿ ਜੇ ਪੰਜਾਬ ਦੇ ਜੇਲ੍ਹਾਂ ਦੇ ਵਿੱਚ ਨਹੀਂ ਅਜੇ ਤੱਕ ਨਸ਼ਾ ਕੰਟਰੋਲ ਹੋ ਰਿਹਾ ਤਾਂ ਪੰਜਾਬ 'ਚ ਕਿਵੇਂ ਹੋ ਜਾਊ? ਪਰ ਸਾਰੇ ਵਿਭਾਗ ਇਕੱਠੇ ਕਰਕੇ ਕਹਿੰਦੇ ਜੀ ਖਤਮ ਕਰਨਾ। ਪਰ ਆ ਇੱਕ ਅਦਾਰਾ, ਮੀਡੀਆ ਅਦਾਰਾ, ਦੋ ਤਿੰਨ ਉਹਨਾਂ ਬੰਦਿਆਂ ਤੱਕ ਪਹੁੰਚ ਕਰਦਾ ਹੈ ਜਿਹੜੇ ਜੇਲ੍ਹ ਦੇ ਵਿੱਚ ਬਿਨਾਂ ਜੇਲ੍ਹ ਦੇ ਅੰਦਰ ਗਿਆਂ ਹੀ ਮਾਲ ਅੰਦਰ ਪਹੁੰਚਾਉਂਦੇ। ਜੀ ਹਾਂ, ਕੰਧ ਦੇ ਉੱਤੋਂ। ਉਹ ਮਤਲਬ ਜਿਵੇਂ ਗੋਲਾ ਸਿੱਟਣ ਵਾਲੇ ਮਾਹਰ ਹੋਣ, ਹੈ ਨਾ, ਤੀਰ ਚਲਾਉਣ ਵਾਲੇ ਮਾਹਰ ਹੋਣ। ਸੋ ਐਦਾਂ ਜਿਹੜੇ ਮਤਲਬ ਕਿ ਉਹ ਆਪਣੇ ਪਿੰਡਾਂ 'ਚ ਕਈ ਵਾਰ ਕਹਿੰਦੇ ਨਹਿਰ ਦੇ ਪਾਰ, ਹੈ ਨਾ, ਰੋੜੀ ਸਿੱਟ ਕੇ ਦਿਖਾ ਬਈ, ਉਹ ਜਿਵੇਂ ਇਦਾਂ ਦੇ ਕੋਈ ਮਾਹਰ ਹੋਣ, ਫਿਰ ਇਹੋ ਜਿਹੇ ਲੱਭ ਲਏ ਜਾਂਦੇ ਨੇ। ਹੁਣ ਇਹ ਮਾਹਰ ਲੱਭੇ ਵੀ ਕਿਵੇਂ? ਇਹਨਾਂ ਨਾਲ ਇੱਕ ਮੀਡੀਆ ਅਦਾਰੇ ਨੇ ਗੱਲ ਕੀਤੀ ਤੇ ਉਹਨਾਂ ਨੇ ਰੇਟ ਦੱਸਿਆ ਆਪਣਾ ਕਿ ਪੰਜ ਤੋਂ ਦਸ ਹਜ਼ਾਰ ਮਾਲ ਪਹੁੰਚਾਉਣ ਦੇ ਹਿਸਾਬ ਨਾਲ ਜਾਂ ਮਾਲ ਦੀ ਵੈਲਿਊ ਦੇ ਹਿਸਾਬ ਨਾਲ। ਜੇ ਸਮਾਰਟਫੋਨ ਨਹੀਂ ਹੈਗਾ, ਸਧਾਰਨ ਫੋਨ ਹੈ, ਹੈ ਨਾ, ਅੱਖਰਾਂ ਵਾਲਾ ਫੋਨ ਹੈ ਛੋਟਾ, ਫਿਰ ਉਹਦੇ ਚਾਰ ਪੰਜ ਹਜ਼ਾਰ, ਬੀੜੀ ਜਰਦਾ, ਹੈ ਨਾ, ਕੋਈ ਮਾੜੀ ਮੋਟੀ ਫੀਮ ਭੁੱਕੀ, ਇਹੋ ਜਿਹੀ ਚੀਜ਼ ਪਹੁੰਚਾਉਣੀ ਆ, ਫਿਰ ਉਹਦਾ ਰੇਟ ਸੱਤ ਅੱਠ ਹਜ਼ਾਰ ਵੀ ਹੈਗਾ। ਹੈਰੋਇਨ ਵਗੈਰਾ ਕੋਈ ਇਹੋ ਜਿਹੀ ਖੇਪ ਹੈ, ਸਮਾਰਟਫੋਨ ਹੈ, ਕੁਛ ਜ਼ਿਆਦਾ ਕੀਮਤੀ ਚੀਜ਼ ਹੈ, ਕੁਛ ਹੋਰ ਹੈ, ਫਿਰ ਉਹ ਦਸ ਹਜ਼ਾਰ ਤੱਕ ਵੀ ਜਾਂਦਾ ਹੈ। ਤੇ ਇੱਕ ਵਾਰ ਦੇ ਹਿਸਾਬ ਨਾਲ ਹੁੰਦਾ ਕਿ ਕਿੰਨਾ ਕੁਛ ਪਹੁੰਚਾਉਣਾ ਉਹਦੇ ਵਿੱਚ। ਬਕਾਇਦਾ ਤੌਰ ਤੇ ਇਹਦੇ ਲਈ ਕਹਿੰਦੇ ਕਿ ਉਹ ਬੰਦੇ ਲੱਭ ਲਏ ਗਏ ਜਿਹੜੇ ਪੰਜਾਬ ਦੇ ਵਿੱਚ ਕਿਸੇ ਵੀ ਜੇਲ੍ਹ ਦੇ ਬਾਹਰ ਜਾ ਕੇ ਮਾਲ ਪਹੁੰਚਾ, ਉਹ ਰੇਕੀ ਵੀ ਕਰ ਲੈਂਦੇ ਨੇ, ਜਾਂ ਇਹਨਾਂ 'ਚ ਦੋ ਤਿੰਨ ਬੰਦੇ ਉਹ ਵੀ ਪਾਏ ਗਏ, ਕਿਉਂਕਿ ਬਕਾਇਦਾ ਤੌਰ ਤੇ ਪੰਜਾਬ ਦੇ ਵਿੱਚ ਛਪਦੀ ਹਿੰਦੀ ਅਖਬਾਰ ਦੈਨਿਕ ਭਾਸਕਰ ਨੇ ਦਮ ਭਰਿਆ ਕਿ ਅਸੀਂ ਅਜਿਹਾ ਮਾਲ ਅੰਦਰ ਸਿੱਟਣ ਵਾਲੇ ਦੋ ਬੰਦਿਆਂ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਨੇ ਗੱਲ ਕਬੂਲੀ ਹੈ ਕਿ ਅਸੀਂ ਜੀ ਇੱਦਾਂ ਮਾਲ ਅੰਦਰ ਪਹੁੰਚਾਉਂਦੇ ਹਾਂ, ਜਿਹੜੀ ਮਰਜ਼ੀ ਜੇਲ੍ਹ 'ਚ ਪਹੁੰਚਾ ਲਓ। ਇੱਕ ਨੇ ਤਾਂ ਕਿਹਾ ਕਿ ਮੈਂ ਜੇਲ੍ਹ ਦੇ ਅੰਦਰ ਰਹਿ ਕੇ ਆਇਆ, ਇਸ ਲਈ ਮੈਨੂੰ ਇਹ ਵੀ ਪਤਾ ਕਿ ਕਦੋਂ ਕਿੱਥੇ ਸਿਕਿਉਰਿਟੀ ਵੱਧ ਹੁੰਦੀ ਹੈ, ਕਿੱਥੇ ਘੱਟ ਹੁੰਦੀ ਹੈ, ਕਦੋਂ ਚੇਂਜ ਹੁੰਦੀ ਹੈ, ਹੈ ਨਾ, ਕਦੋਂ ਉੱਪਰ ਵਾਲੀਆਂ ਉਹਨਾਂ ਦੇ ਉੱਪਰ ਮਤਲਬ ਕਿ ਉਹ ਆਮਦ ਰਹਿੰਦੀ ਹੈ ਉਹਦੇ ਉੱਤੇ, ਤੋਂ ਕਿਸ ਸਮੇਂ ਅਸੀਂ ਸਿੱਟਣਾ ਹੈ। ਅੰਦਰੋਂ ਕਾਲ ਤੇ ਫੋਨ ਤੇ ਵੀ ਤਾਲਮੇਲ ਹੁੰਦਾ ਹੈ ਕਿ ਆਹ ਖੁੰਝਾ ਖਾਲੀ ਹੈ, ਇੱਧਰ ਵਾਲੇ ਪਾਸੇ ਆ ਜਾਓ, ਇੱਥੇ ਝਾੜ ਪਿਆ, ਇੱਥੇ ਪੱਤੇ ਪਏ ਨੇ, ਉਹਦੇ ਵਿੱਚ ਸੁੱਟ ਦਿਓ, ਹੈ ਨਾ, ਇੱਦਾਂ ਸਾਰਾ ਕੁਛ। ਉਹ ਕਹਿੰਦੇ ਸਾਨੂੰ ਚੱਪੇ ਚੱਪੇ ਦਾ ਪਤਾ। ਦੂਜਾ ਬਾਹਰੋਂ ਕਹਿੰਦੇ ਸਾਨੂੰ ਲੋਕੇਸ਼ਨ ਦੇ ਹਿਸਾਬ ਨਾਲ ਵੀ ਉਪਲਬਧ ਕਰਾਇਆ ਜਾਂਦਾ। ਸੋ ਬਕਾਇਦਾ ਤੌਰ ਤੇ ਉਹਨਾਂ ਗੱਲਬਾਤ ਹੈ। ਉਹ ਕਹਿੰਦੇ ਜੀ ਤੁਸੀਂ ਸਮਾਨ ਸੁੱਟਦੇ ਹੋ ਅੰਦਰ? ਕਹਿੰਦਾ ਹਾਂ ਜੀ, ਚੋਰੀ ਦੇ ਮਾਮਲੇ 'ਚ ਜੇਲ੍ਹ ਗਿਆ ਸੀ, ਅੰਦਰ ਕਈ ਲੋਕਾਂ ਨਾਲ ਜਾਣ ਪਛਾਣ ਹੋ ਗਈ, ਜ਼ਮਾਨਤ ਤੇ ਬਾਹਰ ਆਇਆ ਤੇ ਜੇਲ੍ਹ ਦੇ ਬਾਹਰੋਂ ਜੇਲ੍ਹ ਦੇ ਅੰਦਰ ਮਾਲ ਪਹੁੰਚਾਉਣ ਦਾ ਕੰਮ ਸ਼ੁਰੂ ਕੀਤਾ। ਮੈਨੂੰ ਅੰਦਰੋਂ ਫੋਨ ਆਇਆ ਕਿ ਬੀੜੀ ਜਰਦਾ ਚਾਹੀਦਾ, ਤੇ ਕਹਿੰਦਾ ਉਹ ਭੇਜਣਾ ਸ਼ੁਰੂ ਕੀਤਾ। ਤੇ ਉਹ ਤੋਂ ਬਾਅਦ ਕਹਿੰਦਾ ਸਿਲਸਿਲਾ ਕੁਝ ਹੋਰ ਖਾਸ ਸਮਾਨ ਵੀ ਹੋ ਗਿਆ। ਕਈ ਵਾਰ ਅਸੀਂ ਬੋਤਲ 'ਚ ਪਾ ਕੇ ਭੇਜਦੇ ਹਾਂ, ਕਈ ਵਾਰ ਅਸੀਂ ਕਾਗਜ਼ 'ਚ ਲਪੇਟ ਕੇ ਜਿਹਦਾ ਮਤਲਬ ਬੈਲੂਨ ਟਾਈਪ ਬਣ ਜਾਵੇ ਉਹ ਲਿਫਾਫੇ ਆਉਂਦੇ ਆ, ਤੇ ਉਹ 'ਚ ਪਾ ਕੇ ਭੇਜਦੇ ਹਾਂ, ਨਾਲ ਪੱਥਰ ਬੰਨ੍ਹ ਕੇ ਕੁਛ ਕਹਿੰਦੇ। ਸੋ ਫਿਰ ਕਹਿੰਦੇ ਜੀ ਇਸ ਤਰ੍ਹਾਂ ਅਸੀਂ ਅੰਦਰ ਭੇਜਣਾ ਸ਼ੁਰੂ ਕਰਤਾ ਤੇ ਉਹ ਖੇਪ ਜਦੋਂ ਮਿਲ ਜਾਂਦੀ ਸਾਨੂੰ ਬਾਹਰ ਉਹਨਾਂ ਦੇ ਸਾਥੀ ਮਾਲ ਵੀ ਉਹ ਲਿਆ ਕੇ ਦਿੰਦੇ ਨੇ, ਸਮਾਨ ਵੀ ਉਹ ਲਿਆ ਕੇ ਦਿੰਦੇ ਨੇ। ਸਾਡਾ ਕੰਮ ਅੰਦਰ ਲੈਂਡ ਕਰਾਉਣਾ ਹੁੰਦਾ, ਉਹ ਤੋਂ ਬਾਅਦ ਫੜਿਆ ਜਾਵੇ, ਬੰਦਿਆਂ ਨੂੰ ਮਿਲੇ ਨਾ ਮਿਲੇ ਸਾਡੀ ਜ਼ਿੰਮੇਵਾਰੀ ਨਹੀਂ, ਜਿੱਥੇ ਉਹ ਕਹਿੰਦੇ ਨੇ ਅਸੀਂ ਉੱਥੇ ਮਾਲ ਪਹੁੰਚਾ ਦਿੰਦੇ ਹਾਂ। ਕਹਿੰਦੇ ਨੜਿਨਵੇਂ ਪਰਸੈਂਟ ਮਾਲ ਉਹਨਾਂ ਦੇ ਮਾਲਕਾਂ ਨੂੰ ਮਿਲ ਜਾਂਦਾ ਅੰਦਰ। ਤੇ ਉਹਦੇ ਵਿੱਚ ਪਤਾ ਨਹੀਂ ਬਈ ਅੰਦਰ ਪੁਲਿਸ ਨਾਲ ਵੀ ਸ਼ਹਿ ਪੱਤਾ ਹੁੰਦਾ ਹੋਊਗਾ, ਨਹੀਂ ਤਾਂ ਆਵਾਜ਼ ਆਉਂਦੀ ਹੈ, ਸਿੱਟੇ ਜਾਣ ਦਾ ਖੜਕਾ ਹੁੰਦਾ ਹੈ, ਹੈ ਨਾ, ਤੇ ਇੰਨੀ ਵੀ ਕੱਚੀ ਸਿਕਿਉਰਿਟੀ ਨਹੀਂ ਹੋ ਸਕਦੀ, ਤੇ ਜਾਂ ਫਿਰ ਅੱਖਾਂ ਫੇਰ ਲਈਆਂ ਜਾਂਦੀਆਂ, ਜਾਂ ਫਿਰ ਜੇ ਇੱਧਰ ਸਿੱਟਣ ਵਾਲੇ ਨੂੰ ਪੰਜ ਹਜ਼ਾਰ ਮਿਲ ਸਕਦਾ ਤਾਂ ਭਾਈ ਅੰਦਰ ਵੀ ਕੁਛ ਨਾਲ ਜਾਂਦਾ ਹੋਊਗਾ, ਹੋ ਸਕਦਾ ਅੰਦਰ ਨੋਟ ਵੀ ਨਾਲ ਹੋਣ, ਇਹ ਸਾਰਾ ਰੱਬ ਜਾਣੇ। ਪਰ ਜੇਲ੍ਹ 'ਚ ਕੈਦੀ ਤੁਹਾਨੂੰ ਅੰਦਰ ਕੀ ਕੀ ਮੰਗਵਾਉਂਦੇ ਨੇ? ਕਹਿੰਦਾ ਨਸ਼ਾ, ਛੋਟਾ ਫੀਚਰ ਮੋਬਾਈਲ, ਬੜਾ ਮੋਬਾਈਲ, ਸਿਮ ਕਾਰਡ, ਮੋਬਾਈਲ, ਮਤਲਬ ਕਿ ਮੋਬਾਈਲ ਦੇ ਨਾਲ ਵੀ ਜੋੜ ਕੇ ਅਸੀਂ ਬਹੁਤ ਕੁਛ ਸੁੱਟਦੇ ਹਾਂ। ਤੇ ਕਹਿੰਦਾ ਹੋਰ ਕਈ ਚੀਜ਼ਾਂ, ਕਹਿੰਦਾ ਕਈ ਚੀਜ਼ਾਂ ਮਤਲਬ ਹਰ ਤਰ੍ਹਾਂ ਦਾ ਨਸ਼ਾ। ਪੰਜ ਹਜ਼ਾਰ ਰੁਪਈਏ ਜਾਂ ਕਈ ਵਾਰ ਤੋਂ ਜ਼ਿਆਦਾ ਵੀ ਮਿਲ ਜਾਂਦੇ ਨੇ, ਸਮਾਨ ਦੇ ਹਿਸਾਬ ਨਾਲ, ਉਹਦੇ ਮੁੱਲ ਦੇ ਹਿਸਾਬ ਨਾਲ ਕਹਿੰਦੇ ਅਸੀਂ ਰੇਟ ਤੈਅ ਕਰਦੇ ਹਾਂ। ਸੋ ਪੁਲਿਸ ਨੇ ਵੀ ਉਹਨਾਂ ਨੇ ਫਿਰ ਇਸ ਅਦਾਰੇ ਨੇ ਜਿਹੜੇ ਲੁਧਿਆਣਾ ਜੇਲ੍ਹ ਦੇ ਜੇਲ੍ਹ ਸੁਪਰਡੈਂਟ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ। ਕਹਿੰਦੇ ਜੀ ਆਹ ਕੁਛ, ਕਹਿੰਦੇ ਹਾਂਜੀ ਹੁੰਦਾ ਸਮੇਂ-ਸਮੇਂ, ਕਈ ਵਾਰ ਸਮਾਨ ਵੀ ਫੜ ਹੋ ਜਾਂਦਾ। ਪਿਛਲੇ ਹਫ਼ਤੇ ਅਸੀਂ ਸਮਾਨ ਵੀ ਫੜਿਆ, ਇੱਕ ਬੰਦਾ ਵੀ ਬਾਹਰੋਂ ਫੜਿਆ। ਤੇ ਇਸ ਲਈ ਕਹਿੰਦੇ ਜੀ ਅਸੀਂ ਬਾਹਰੋਂ ਵੀ ਚੌਕਸੀ ਰੱਖਦੇ ਹਾਂ, ਅੰਦਰ ਵੀ ਰੱਖਦੇ ਹਾਂ, ਪਰ ਕਈ ਵਾਰ ਫਿਰ ਵੀ ਕਾਰਵਾਈ ਹੁੰਦੀ ਹੈ। ਇਹਦਾ ਮਤਲਬ ਕਾਰਵਾਈ ਚੱਲਦੀ ਹੈ।
ਸੋ ਅੰਦਰ ਆਪਾਂ ਪਹਿਲਾਂ ਵੀ ਕਈ ਵਾਰ ਖਬਰਾਂ ਕਰ ਚੁੱਕੇ ਹਾਂ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਅੰਦਰ ਅਜਿਹੀ ਕਿਹੜੀ ਸ਼ੈ ਹੈ ਜਿਹੜੀ ਤੁਸੀਂ ਚਾਹੋ ਤੇ ਤੁਹਾਨੂੰ ਉਪਲਬਧ ਨਾ ਹੋਵੇ, ਜਦੋਂ ਚਾਹੋ, ਜਿਵੇਂ ਚਾਹੋ, ਜਿਹੜਾ ਮਾਲ ਚਾਹੋ ਉਹ ਮਿਲਦਾ ਤੇ ਮਿਲੀ ਭੁਗਤ ਤੋਂ ਬਿਨਾਂ ਸੰਭਵ ਨਹੀਂ। ਤੇ ਜੇ ਅਸੀਂ ਇਸ ਕੰਟਰੋਲਡ ਜੇਲ੍ਹ ਦੇ ਅੰਦਰ ਨਸ਼ਾ ਨਹੀਂ ਰੋਕ ਪਾ ਰਹੇ, ਜਿੱਥੇ ਸਭ ਤੋਂ ਵੱਧ ਸਿਕਿਉਰਿਟੀ, ਸਭ ਤੋਂ ਵੱਧ ਜੰਤਰ ਤੰਤਰ ਮੰਤਰ, ਫਿਰ ਸਮੁੱਚੇ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਕਿਤੇ ਪੈਸੇ ਦਾ ਘਾਣ ਤਾਂ ਨਹੀਂ, ਕਿਤੇ ਸਿਆਸੀ ਡਰਾਮਾ ਤਾਂ ਨਹੀਂ, ਇਹ ਸਵਾਲ ਵੀ ਨਾਲ ਖੜ੍ਹਾ। ਚਲੋ ਜਾਂਦੇ ਜਾਂਦੇ ਜੀ ਕਰੋਨਾ ਦੀ ਚਰਚਾ ਕਰ ਦਈਏ। ਕਰੋਨਾ ਫਿਰ ਚਰਚਾ 'ਚ ਹੈ। ਕੀ ਕਰੋਨਾ ਫਿਰ ਪਹਿਲਾਂ ਵਾਂਗ ਪਰਤ ਰਿਹਾ ਜਾਂ ਹੁਣ ਉਹਦਾ ਉਹ ਖੌਫ ਨਹੀਂ ਰਿਹਾ, ਉਹ ਡਰ ਭੈ ਨਹੀਂ ਰਿਹਾ, ਉਹ ਅਸਰ ਨਹੀਂ ਰਿਹਾ? ਪਰ ਜੋ ਲਗਾਤਾਰ ਮੀਡੀਆ 'ਚ ਪਿਛਲੇ ਤਿੰਨ ਚਾਰ ਦਿਨਾਂ ਤੋਂ ਮੈਡੀਕਲ ਖੇਤਰ ਦੇ ਹਵਾਲੇ ਨਾਲ ਇਹ ਰਿਪੋਰਟਾਂ ਨਸ਼ਰ ਹੋਣ ਲੱਗੀਆਂ ਨੇ, ਉਹ ਚਿੰਤਾ ਜ਼ਰੂਰ ਪੈਦਾ ਕਰਦੇ ਨੇ। ਇਸ ਲਈ ਮੈਂ ਅੱਜ ਇਹ ਖਬਰ ਕਰ ਰਿਹਾ। ਪਿਛਲੇ ਤਿੰਨ ਚਾਰ ਦਿਨਾਂ ਤੋਂ ਮੇਰੇ ਧਿਆਨ 'ਚ ਲਗਾਤਾਰ ਮੈਡੀਕਲ ਅਪਡੇਟ ਦੇ ਹਵਾਲੇ ਨਾਲ ਖਬਰ ਆ ਰਹੀ ਸੀ ਕਿ ਕੇਰਲਾ 'ਚ ਕਰੋਨਾ ਦੇ ਕੇਸ ਸਭ ਤੋਂ ਵੱਧ ਪਾਏ ਜਾ ਰਹੇ ਨੇ ਤੇ ਮਹਾਰਾਸ਼ਟਰ 'ਚ ਮੌਤਾਂ। ਇੱਕਾ ਦੁੱਕਾ ਕੇਸ ਪੰਜਾਬ 'ਚ ਵੀ ਅੰਮ੍ਰਿਤਸਰ ਖੇਤਰ 'ਚ ਦੱਸਿਆ ਜਾ ਰਿਹਾ ਤੇ ਇਸੇ ਤਰ੍ਹਾਂ ਹਰਿਆਣਾ ਦੇ ਵੀ ਇੱਕ ਦੋ ਕੇਸਾਂ ਦੀ ਜ਼ਿਕਰ ਆ ਰਿਹਾ, ਪਰ ਮਹਾਰਾਸ਼ਟਰ ਦੇ ਵਿੱਚ ਸਭ ਤੋਂ ਜ਼ਿਆਦਾ ਮੌਤਾਂ ਦੀ ਖਬਰ ਹੈ ਤੇ ਕੇਰਲਾ 'ਚ ਸਭ ਤੋਂ ਵੱਧ ਕਰੋਨਾ ਦੇ ਕੇਸ ਪਾਏ ਗਏ। ਦੇਸ਼ 'ਚ ਇਸ ਮੌਕੇ ਇਸ ਤਾਜ਼ੀ ਸਥਿਤੀ ਦੇ ਦਰਮਿਆਨ ਹੀ ਗਿਆਰਾਂ ਮੌਤਾਂ ਦੀ ਖਬਰ ਹੈ ਕਰੋਨਾ ਕਾਰਨ। ਇਸੇ ਤਰ੍ਹਾਂ ਇੱਕ ਹਜ਼ਾਰ ਤੋਂ ਵੱਧ ਐਕਟਿਵ ਕੇਸ ਨੇ, ਇੱਕ ਹਜ਼ਾਰ ਸੰਤਾਲੀ ਐਕਟਿਵ ਕੇਸ ਨੇ, ਜਿਹਦੇ ਵਿੱਚ ਮਹਾਰਾਸ਼ਟਰ ਸਭ ਤੋਂ ਜ਼ਿਆਦਾ ਪੰਜ ਮੌਤਾਂ ਹੋ ਚੁੱਕੀਆਂ ਤੇ ਇੱਕ ਹਫ਼ਤੇ ਸੱਤ ਸੌ ਸਤਾਸੀ ਨਵੇਂ ਮਾਮਲੇ ਕਰੋਨਾ ਦੇ ਸਾਹਮਣੇ ਆਏ। ਕੀ ਇਸ ਨੂੰ ਫਿਕਰਮੰਦੀ ਵਜੋਂ ਲਿਆ ਜਾਵੇ? ਕੀ ਇਸ ਨੂੰ ਇੱਕ ਵਾਰ ਫਿਰ ਉਸ ਸਥਿਤੀ ਵੱਲ ਨੂੰ ਵੱਧਦਿਆਂ ਦੇਖਿਆ ਜਾਵੇ, ਜਾਂ ਇਹ ਹੁਣ ਰੂਟੀਨ ਹੋ ਗਿਆ, ਹੁਣ ਇਹਦੀ ਫਿਕਰ ਕਰਨ ਦੀ ਲੋੜ ਨਹੀਂ ਹੈ? ਇਹ ਮਾਹਰ ਡਾਕਟਰ ਹੀ ਦੱਸ ਸਕਦੇ ਨੇ, ਪਰ ਮੇਰੇ ਕੋਲ ਜੋ ਅੰਕੜੇ ਨੇ ਮੈਂ ਤਾਂ ਸਿਰਫ ਉਹ ਸਾਂਝੇ ਕਰ ਰਿਹਾ ਜੀ। ਦੇਸ਼ 'ਚ ਕਰੋਨਾ ਵਾਇਰਸ ਦੇ ਮਾਮਲਿਆਂ ਦੀ ਲਗਾਤਾਰ ਗਿਣਤੀ ਵੱਧ ਰਹੀ ਹੈ। ਇਹ ਗਿਣਤੀ ਇੱਕ ਹਜ਼ਾਰ ਤੋਂ ਪਾਰ ਚਲੀ ਗਈ ਹੈ। ਇੱਕ ਹਜ਼ਾਰ ਸੰਤਾਲੀ ਦੇ ਕਰੀਬ ਤਾਜ਼ਾ ਐਕਟਿਵ ਕਰੋਨਾ ਦੇ ਮਾਮਲੇ ਦੱਸੇ ਜਾ ਰਹੇ ਨੇ। ਸਭ ਤੋਂ ਜ਼ਿਆਦਾ ਚਾਰ ਸੌ ਤੀਹ ਐਕਟਿਵ ਮਾਮਲੇ ਕੇਰਲ 'ਚ ਨੇ ਤੇ ਮਹਾਰਾਸ਼ਟਰ 'ਚ ਬੇਸ਼ੱਕ ਅੰਕੜੇ ਜਿਹੜੇ ਕੇ ਕਰੋਨਾ ਦੇ ਕੇਸਾਂ ਦੇ ਅੰਕੜੇ ਨੇ ਉਹ ਦੋ ਸੌ ਅੱਠ ਨੇ, ਪਰ ਮੌਤਾਂ ਗਿਆਰਾਂ ਚੋਂ ਪੰਜ ਇਕੱਲੇ ਮਹਾਰਾਸ਼ਟਰ 'ਚ ਹੋ ਚੁੱਕੀਆਂ ਨੇ। ਦਿੱਲੀ 'ਚ ਇੱਕ ਸੌ ਚਾਰ ਤੋਂ ਵੱਧ ਮਾਮਲੇ ਨੇ। ਗੁਜਰਾਤ ਦੇ ਵਿੱਚ ਵੀ ਸੌ ਦੇ ਕਰੀਬ ਮਾਮਲੇ ਪਾਏ ਜਾ ਰਹੇ ਨੇ। ਕਰਨਾਟਕਾ 'ਚ ਵੀ ਅੱਸੀ ਦੇ ਗੇੜ 'ਚ ਨੇ ਤੇ ਬੰਗਲੁਰੂ ਦੇ ਇਕੱਲੇ ਬੰਗਲੁਰੂ ਦੇ ਵਿੱਚ ਤਿਹੱਤਰ ਕੇਸ ਨੇ। ਸੋ ਮਹਾਰਾਸ਼ਟਰ, ਰਾਜਸਥਾਨ, ਪੱਛਮੀ ਬੰਗਾਲ, ਕਰਨਾਟਕਾ, ਮੱਧ ਪ੍ਰਦੇਸ਼, ਇੱਥੇ ਗਿਆਰਾਂ ਮੌਤਾਂ ਹੋ ਚੁੱਕੀਆਂ ਨੇ, ਜਿਹ 'ਚੋਂ ਪੰਜ ਮਹਾਰਾਸ਼ਟਰ ਦੀਆਂ ਨੇ, ਬਾਕੀ ਰਾਜਸਥਾਨ, ਪੱਛਮੀ ਬੰਗਾਲ, ਕਰਨਾਟਕਾ ਤੇ ਮੱਧ ਪ੍ਰਦੇਸ਼ 'ਚ ਵੀ ਨੇ। ਇਹਨਾਂ 'ਚੋਂ ਨੌ ਦੀ ਮੌਤ ਇੱਕ ਹਫ਼ਤੇ ਦੇ ਅੰਦਰ ਅੰਦਰ ਹੋਈ ਹੈ ਤੇ ਕਰੋਨਾ ਸਭ ਤੋਂ ਜ਼ਿਆਦਾ ਪੰਜ ਮੌਤਾਂ ਆਪਾਂ ਮਹਾਰਾਸ਼ਟਰ ਦੀ ਗੱਲ ਕਰਕੇ ਹਟੇ ਹਾਂ।
ਸਿਹਤ ਤੇ ਪਰਿਵਾਰ ਕਲਿਆਣ ਮੰਤਰਾਲੇ ਮੁਤਾਬਕ ਪਿਛਲੇ ਇੱਕ ਹਫ਼ਤੇ ਵਿੱਚ ਸੱਤ ਸੌ ਸਤਾਸੀ ਨਵੇਂ ਕਰੋਨਾ ਦੇ ਮਾਮਲੇ ਸਾਹਮਣੇ ਆਏ ਨੇ। Indian Council of Medical Research ਨੇ ਡਾਇਰੈਕਟਰ ਡਾਕਟਰ ਰਾਜੀਵ ਬਹਿਲ ਨੇ ਕਿਹਾ ਕਿ ਅਜੇ ਤੱਕ ਦੇਸ਼ ਦੇ ਵਿੱਚ ਚਾਰ ਵੈਰਾਈਟੀਆਂ ਮਿਲੀਆਂ ਨੇ ਤੇ ਚੌਵੀ ਘੰਟੇ 'ਚ ਕਰੋਨਾ ਨਾਲ ਪਿਛਲੇ ਚੌਵੀ ਘੰਟਿਆਂ 'ਚ ਤਿੰਨ ਮੌਤਾਂ ਹੋਈਆਂ। ਜੈਪੁਰ 'ਚ ਸੋਮਵਾਰ ਨੂੰ ਕਰੋਨਾ ਨਾਲ ਦੋ ਮਰੀਜ਼ਾਂ ਦੀ ਮੌਤ ਹੋਈ। ਇਹਨਾਂ 'ਚੋਂ ਇੱਕ ਰੇਲਵੇ ਸਟੇਸ਼ਨ ਤੇ ਮ੍ਰਿਤਕ ਪਾਇਆ ਗਿਆ, ਜਦੋਂ ਜਾਂਚ ਕੀਤੀ ਤਾਂ ਕਰੋਨਾ ਪੋਜ਼ੀਟਿਵ ਸੀ। ਦੂਸਰਾ ਪ੍ਰਾਈਵੇਟ ਹਸਪਤਾਲ 'ਚ ਛੱਬੀ ਸਾਲ ਦਾ ਨੌਜਵਾਨ ਸੀ, ਵੈਸੇ ਉਹ ਪਹਿਲਾਂ ਟੀਬੀ ਦਾ ਮਰੀਜ਼ ਸੀ ਤੇ ਨਾਲ ਉਹਨੂੰ ਕਰੋਨਾ ਹੋਇਆ, ਕਹਿੰਦੇ ਜਾਨ ਚਲੀ ਗਈ। ਪਹਿਲਾਂ ਵੀ ਪਿਛਲੇ ਕਰੋਨਾ ਕਾਲ ਦੇ ਵਿੱਚ ਵੀ ਇਹ ਸਵਾਲ ਹੁੰਦੇ ਰਹੇ ਨੇ ਕਿ ਬੰਦਾ ਕਈ ਹੋਰ ਬਿਮਾਰੀਆਂ ਤੋਂ ਪੀੜਤ ਸੀ, ਉਹ ਹਾਵੀ ਹੋ ਗਈਆਂ, ਪਰ ਕਰੋਨਾ ਕਰਕੇ ਇਲਾਜ ਨਹੀਂ ਸਹੀ ਮਿਲ ਸਕਿਆ ਜਾਂ ਇਲਾਜ ਨਹੀਂ ਹੋ ਸਕਿਆ। ਇਹ ਸਾਰੇ ਪਹਿਲੂ ਵੀ ਉੱਭਰੇ ਤੇ ਇਸੇ ਤਰ੍ਹਾਂ ਦੇ ਮਾਮਲੇ ਨੇ। ਮਹਾਰਾਸ਼ਟਰ ਦੇ ਥਾਣੇ 'ਚ ਇੱਕ ਕਰੋਨਾ ਪੋਜ਼ੀਟਿਵ ਮਹਿਲਾ ਦੀ ਇਲਾਜ ਦੌਰਾਨ ਮੌਤ ਹੋ ਗਈ। ਸੋ ਹੋਰ ਸੂਬਿਆਂ 'ਚ ਵੀ ਇਹ ਮੌਤਾਂ ਆ ਰਹੀਆਂ ਨੇ। ਸੋ ਕਰੋਨਾ ਦੇ ਕੇਸ ਵਧਣਾ ਤੇ ਮੌਤਾਂ ਦੇ ਅੰਕੜੇ ਵਧਣਾ, ਇਹ ਜਿੱਥੇ ਫਿਕਰਮੰਦੀ ਪੈਦਾ ਕਰਦਾ, ਉੱਥੇ ਸਵਾਲ ਵੀ ਪੈਦਾ ਕਰਦਾ ਕਿ ਕੀ ਕਰੋਨਾ ਪਰਤ ਰਿਹਾ, ਕੀ ਇਹ ਓਨਾ ਖਤਰਨਾਕ ਹੋ ਸਕਦਾ? ਇਹ ਮਾਹਰ ਡਾਕਟਰਾਂ ਦੇ ਲਈ ਮੈਂ ਸਵਾਲ ਛੱਡ ਰਿਹਾ। ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ।